ਆਗੈ ਦੂਖ ਨ ਲਾਗੈ। ਹਰ ਏਕ ਧਿਆਵੈ।
ਗੁਰੂ ਘਰ ਨੇੜੇ ਸਮਾਣਾ ਮੰਡੀ ਗੜ੍ਹੀ ਸਾਹਿਬ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਛੋਹ, ਜੋ 40 ਦਿਨ ਇੱਥੇ ਜਦੋਂ ਦਿੱਲੀ ਸ਼ਹਾਦਤ ਨੂੰ ਗਏ, ਸੋ ਇੱਥੇ 40 ਦਿਨ ਰਹੇ।
ਹੋਏ ਮਰੈ ਭਰਵਾਨ। ਨਾਨਕ ਕਿਸਨੋ ਬਾਬਾ ਰੋਈਐ, ਬਾਜੀ ਹੈ ਇਹੋ
ਸੰਸਾਰ ਨੂੰ ਅੱਖਾਂ ਨਾਲ ਵੇਖਾਂਗੇ, ਨਿਰੰਕਾਰ ਨੂੰ ਕੰਨਾਂ ਨਾਲ। ਇੱਕ ਬਾਹਰ ਸਰੀਰ ਹੈ, ਇੱਕ ਅੰਦਰ ਸੂਖਮ ਸਰੀਰ ਹੈ, ਉਹਦਾ ਹੀ ਖੇਲ ਹੈ। ਸੋ ਇਹ ਕਾਮ, ਕ੍ਰੋਧ, ਮੋਹ, ਹੰਕਾਰ ਸਾਰੇ ਸੰਸਾਰ ਦੀ ਸਾਂਝੀ ਸਮੱਸਿਆ ਹੈ, ਸਾਂਝਾ ਦੁੱਖ ਹੈ। ਸੋ ਇਹ ਆਪਣੇ ਵਿਗੜੇ ਹੋਏ ਘੋੜੇ ਨੂੰ ਸੰਗਲ ਪਾਣਾ ਪਏਗਾ। ਆਪਣੇ ਖੇਤ 'ਚ ਆਪਣੇ ਪਸ਼ੂ ਵੜਿਆ ਹੈ, ਕਿਹਨੂੰ ਲਾਂਭਾ ਦਈਏ? ਇਹ ਮਨ ਸਾਡੇ ਤੇ ਹੈਵੀ ਹੋਇਆ ਹੋਇਆ ਹੈ। ਸੋ ਬਿਨ ਪਾਣੀ ਤੋਂ ਡੁੱਬ ਜਾਂਗੇ। ਮਨ ਕੀ ਹੈ? ਤਨ ਦੇ ਰੋਗ ਹੋਰ ਹਨ, ਇਹਦੀ ਖੁਰਾਕ ਵੀ ਹੋਰ ਹੈ। ਮਨ ਦੇ ਰੋਗ ਹੋਰ ਹਨ, ਇਹਦੀ ਵੀ ਖੁਰਾਕ ਹੋਰ ਹੈ। ਕੀ ਪ੍ਰਾਪਤ ਕਰਨਾ? ਸਭ ਕੁਛ ਇਹ ਦੇਹੀ ਸਰੀਰ ਚੋਂ ਹੀ ਮਿਲੇਗਾ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ, ਹਰੇਕ ਮੋੜ ਤੇ ਦੁੱਖ ਹੈ। ਇੱਥੇ ਜਨਮ ਲੈਣਾ ਹੀ ਦੁੱਖਾਂ ਦੀ ਨਿਸ਼ਾਨੀ ਹੈ। ਸੋ ਤੂੰ ਸੁਖੀ ਹੋਣਾ ਚਾਹੁੰਦਾ, ਸ਼ਮਸ਼ਾਨ ਘਾਟ ਚਲਿਆ ਜਾ। ਅੱਛਾ ਜੀ, ਮੈਂ ਕੀ ਕਰਾਂ? ਇੱਕ ਧਾਰਮਿਕ ਬੰਦੇ ਦੀ ਗਲਤੀ ਬਹੁਤ ਵੱਡੀ ਇੱਕ ਗਲਤੀ ਹੋ ਸਕਦੀ ਹੈ। ਸੋ ਉਹਦੇ ਨਾਲ ਕਈਆਂ ਦੀ ਆਸਥਾ ਹੈ, ਕਈਆਂ ਦੀ ਭਾਵਨਾ ਹੈ। ਇੱਕ ਸੰਸਾਰੀ ਬੰਦੇ ਦੀਆਂ ਲੱਖਾਂ ਗਲਤੀਆਂ ਨਹੀਂ, ਉਹਦਾ ਨੁਕਸਾਨ ਹੋਏਗਾ, ਪਰ ਇੱਕ ਧਾਰਮਿਕ ਬੰਦੇ ਦੀ ਗਲਤੀ ਇੱਕ ਬਹੁਤ ਵੱਡਾ ਨੁਕਸਾਨ ਕਰ ਸਕਦੀ ਹੈ। ਧਰਮੀ ਬਣਨਾ ਪਏਗਾ, ਆਪਣੇ ਆਪ ਦੇ ਜੋ ਸਰੂਪ ਨੇ ਨਿਜ ਘਰ ਆਉਣਾ ਪਏਗਾ। ਸੋ ਸਾਨੂੰ ਪਾਪਾਂ ਦਾ ਬੁਖਾਰ ਚੜ੍ਹਿਆ ਹੈ, ਮੀਟਰ ਲਾ ਕੇ ਵੇਖੀਏ, ਇਹ ਤਿੰਨ ਤਰ੍ਹਾਂ ਦੀ ਜੋ ਰੋਗ ਹਨ, ਹਵਾ ਵਧੀ ਹੋਈ ਹੈ, ਅੰਦਰ ਅੱਗ ਵਧੀ ਹੋਈ ਹੈ, ਇਹ ਬਹਿਵਾ ਦੀ, ਇਹ ਕਫ, ਤਿੰਨ ਰੋਗ ਵੱਡਾ ਕਾਰਨ ਹੈ। ਜੋ ਬਾਹਰ ਸੰਸਾਰ 'ਚ ਹੈ, ਧਰਤੀ 'ਚ ਹੈ, ਉਹੀ ਸਮਾਨ ਇਹ ਸਰੀਰ 'ਚ ਹੈ। ਸੋ ਇੱਕ ਸ਼ਕਤੀ ਜਦੋਂ ਅੰਦਰ ਭੰਡਾਰਾ ਜਮ੍ਹਾਂ ਹੋਈ ਜਾਂਦਾ ਹੈ, ਕੱਢਦੇ ਨਹੀਂ, ਤੰਤਰ ਵਿਦਿਆ ਹੁੰਦੀ ਹੈ। ਸ਼ਬਦ ਹੀ ਸਭ ਤੋਂ ਵੱਡਾ ਜੰਤਰ, ਤੰਤਰ, ਮੰਤਰ ਹੈ। ਸੋ ਸ਼ਬਦ ਹੀ ਸਾਡਾ ਭੋਜਨ ਹੈ। ਸੋ ਜਿਹਨੂੰ ਭੁੱਖ ਲੱਗੀ ਹੈ, ਕਹਿੰਦੇ ਕੀਰਤਨ ਹੋ ਰਿਹਾ ਸੀ, ਸਾਨੂੰ ਫਿਲਮ ਦੀ ਯਾਦ ਆ ਗਈ, ਐ ਲੱਗਦਾ ਜਿਵੇਂ ਥੀਏਟਰ 'ਚ ਬੈਠੇ ਆ। ਨਹੀਂ, ਸੱਤ ਧੁਨਾਂ ਹਨ। ਠੀਕ ਹੈ, ਜਿੱਥੋਂ ਇਹ ਫਿਲਮੀ ਸੰਸਾਰੀ ਕੱਪੜੇ ਲੈਂਦੇ ਨੇ, ਉੱਥੋਂ ਕੀਰਤਨੀਏ ਕੱਪੜੇ ਨਹੀਂ ਲੈ ਸਕਦੇ, ਜੁੱਤੇ ਨਹੀਂ ਲੈ ਸਕਦੇ। ਠੀਕ ਹੈ, ਤੂੰ ਧੁਨ ਨਾਲ ਜੁੜਿਆ ਰਿਹਾ, ਸ਼ਬਦ ਦੀ ਤੈਨੂੰ ਭੁੱਖ ਨਹੀਂ ਸੀ। ਮੀਟਰ ਲਾ ਕੇ ਵੇਖੀਏ, ਬਹੁਤ ਬੁਖਾਰ। ਅੱਛਾ, ਅਸੀਂ ਦੂਸਰੇ ਦੇ ਸੁੱਖਾਂ ਤੋਂ ਦੁਖੀ ਹਾਂ, ਦੂਸਰੇ ਘਰ ਦੀ ਖਬਰ ਲੈਂਦੇ ਹਾਂ। ਇਹ ਨਿਜ ਘਰ ਆਉਣਾ ਸੀ, ਇਹ ਜਿੰਦ ਨਿਮਾਣੀ ਹੈ। ਅਸੀਂ ਇਸਤਰੀਆਂ ਹਾਂ, ਇਹਨੇ ਪਤੀ ਨਾਲ ਮਿਲਣਾ ਸੀ, ਜਵਾਨ ਹੋ ਗਈ। ਸੋ ਇਹ ਰਲੀਆਂ ਮੰਨਣੀਆਂ ਸਨ, ਆਨੰਦ ਲੈਣਾ ਸੀ। ਨਹੀਂ, ਉਲਟਾ ਖੇਲ ਹੋ ਗਿਆ। ਭੇਡ ਲੇਲੇ ਨੂੰ ਚੁੰਘਣ ਲੱਗ ਪਈ। ਇਹ ਗਾਇ ਇਕੱਲੀ ਸੀ ਬਛੜੇ ਬਿਨ। ਠੀਕ ਹੈ, ਇਹ ਆਤਮਾ ਨੇ ਪਰਮਾਤਮਾ ਨਾਲ ਮਿਲਣਾ ਸੀ। ਦੋ ਟੁਕੜੇ ਸੀ, ਦੋ ਨੇ ਜੁੜਨਾ। ਜਿਵੇਂ ਟਰੈਕਟਰ ਆ, ਅੱਧੋ ਅੱਧ ਹੋ ਜਾਂਦਾ ਹੈ ਜਦੋਂ ਕੋਈ ਉਹਦੀ ਰਿਪੇਅਰ ਹੁੰਦੀ ਹੈ, ਹਰੇਕ ਚੀਜ਼ ਦੋ ਹੋ ਜਾਂਦਾ ਹੈ। ਦਾਣੇ ਵੀ ਦੋ ਟੁਕੜੇ ਜੁੜੇ ਹੋਏ ਹਨ। ਸਭ ਕੁਛ ਦੋ ਦੋ ਚੀਜ਼ਾਂ ਦਾ ਖੇਲ ਹੈ। ਦੋ ਦੋ ਬਣਾਇਆ ਹੋਇਆ, ਦੋ ਦੋ ਅੱਖਾਂ, ਦੋ ਦੋ ਬਾਹਾਂ, ਦੋ ਦੋ ਲੱਤਾਂ, ਦੋ ਚਿੱਤ ਹਾਂ ਅਸੀਂ। ਨਹੀਂ ਬਾਜੀ ਜਿੱਤੀ ਜਾਣੀ।
ਸੋ ਸ਼ਕਤੀਆਂ ਅੰਦਰ ਹੀ ਹਨ। ਭਗਤੀ ਸ਼ਕਤੀ ਹੈ। ਕਿਰਤ ਕਰਨੀ, ਮਿਹਨਤ ਕਰਨੀ, ਮਸ਼ੱਕਤ ਘਾਲਣੀ, ਇਹੀ ਭਗਤੀ ਹੈ। ਸੱਚ ਬੋਲਣਾ ਜੋ ਸਭ ਤੋਂ ਔਖਾ ਹੈ। ਇਹ ਰਾਜਨੀਤਿਕ, ਆਰਥਿਕ, ਮਾਨਸਿਕ, ਇਹਨੂੰ ਅੰਦਰ ਨੂੰ ਵੱਡਾ ਕਰਨਾ ਸੀ। ਠੀਕ ਹੈ, ਭਗਤਾਂ ਦੀ ਚਾਲ ਨਿਰਾਲੀ ਹੈ, ਉਹ ਆਪਣੇ ਫੈਸਲੇ ਲੈਂਦੇ ਹਨ, ਟੁਰਦੇ ਹਨ। ਜਿਹੋ ਜਿਹੀ ਸੋਚ ਵਾਲਾ ਹੋਏਗਾ, ਤੇਰੇ ਕੋਲ ਆ ਜਾਏਗਾ, ਮਿਲ ਜਾਏਗਾ ਕੋਈ ਦੋਸਤ। ਅਸੀਂ ਆਪਣੇ ਮਨ ਨੂੰ ਦੋਸਤ ਬਣਾਉਣਾ ਸੀ। ਇਹੀ ਸੀ ਤੀਰਥ, ਜਵਾਹਰ, ਮਾਣਕ, ਕੀਮਤੀ, ਇਹ ਮੁੱਲ ਖਜ਼ਾਨਾ ਇਹੀ ਸੀ। ਸੋ ਮਾਇਆ ਠੀਕ ਹੈ ਗੁਜ਼ਰਾਨ, ਮਾਇਆ ਦਾ ਵੀ ਚੀਜ਼ਾਂ ਦਾ ਆਨੰਦ ਲੈਣਾ ਹੈ, ਚੀਜ਼ਾਂ ਵਰਤਣ ਵਾਸਤੇ ਹਨ। ਸੋ ਇਹ ਫਲ ਨਹੀਂ, ਫਲ ਨਹੀਂ ਮਿਲਣਾ ਜਿੰਨਾ ਚਿਰ ਬੁੱਧ ਦਾ ਵਿਕਾਸ ਨਹੀਂ ਕਰਦੇ, ਅੰਦਰੋਂ ਖੋਲ੍ਹਦੇ ਨਹੀਂ ਇਹ ਦਸਵਾਂ ਦਰਬਾਰ। ਕੰਨਾਂ ਨਾਲ ਨਿਰੰਕਾਰ ਮਿਲੇਗਾ, ਅੱਖਾਂ ਨਾਲ ਸੰਸਾਰ ਦਿਸੇਗਾ। 70% ਜੋ ਅੱਖਾਂ ਵੇਖਦੀਆਂ ਹਨ, ਵਿਸ਼ਵਾਸ ਕਰਦੇ ਹਾਂ। ਇਹ ਮਾਇਆ ਨੂੰ ਜਿੱਤ ਪ੍ਰਾਪਤ ਕਰਕੇ ਅੱਗੇ ਹੈ ਪਰਮੇਸ਼ਰ ਦਾ ਦਰਵਾਜ਼ਾ ਸੱਚਖੰਡ ਦਾ। ਸੋ ਇਹ ਵਿਚਾਰਧਾਰਾ, ਕਿਰਤ ਕਰਨੀ, ਮਸ਼ੱਕਤ ਘਾਲਣੀ, ਇਹ ਨਰਕ ਸਰਕ ਛੱਡ ਕੇ ਪਾਪ ਪੁੰਨ ਜੇ ਤੇ ਤੂੰ ਕਰਮਾਂ 'ਚ ਹੈ, ਪਾਪ ਪੁੰਨ 'ਚ ਨਹੀਂ, ਫਿਰ ਤੁਰੀਆ ਅਵਸਥਾ 'ਚ ਨਹੀਂ ਪਹੁੰਚਿਆ। ਇਹ ਪਰਮੇਸ਼ਰ ਨਾਲ ਮਿਲਣਾ ਹੈ। ਆਖਰੀ ਔਰ ਪਹਿਲਾ ਜੀਵਨ ਮਿਲਿਆ ਹੈ। ਜਨਮ ਲੈਣਾ ਦੁੱਖਾਂ ਦੀ ਨਿਸ਼ਾਨੀ ਹੈ। ਤੈਨੂੰ ਪੱਕੀ ਪੀਹਰ ਮਿਲ ਜੇਗੀ। ਤੇਰੀ ਉਮਰ ਘਟ ਰਹੀ ਹੈ। ਮਾਂ ਕਹਿੰਦੀ, ਮੇਰਾ ਬੱਚਾ ਵੱਡਾ ਹੋ ਰਿਹਾ। ਨਹੀਂ, ਅਸੀਂ ਮੌਤ ਵੱਲ ਜਾ ਰਹੇ ਹਾਂ, ਮਰਨ ਵੱਲ ਜਾ ਰਹੇ ਹਾਂ। ਥੋੜ੍ਹਾ ਜੀਵਨ ਹੈ ਸਾਡਾ। ਸੋ ਪਹਿਲਾਂ ਬਚਪਨ 'ਚ ਬੀਤ ਗਿਆ, ਫਿਰ ਅਸੀਂ ਐਸ਼ ਪ੍ਰਸਤੀ 'ਚ। ਠੀਕ ਹੈ, ਜੋ ਤੂੰ ਚਾਹੁੰਦਾ ਹੈ ਉਹੀ ਦੂਸਰਾ ਚਾਹੁੰਦਾ ਹੈ। ਸੋ ਤੂੰ ਹੀ ਭੋਜਨ ਨਾਲ ਚੱਲ ਰਿਹਾ ਹੈ, ਦੂਸਰਾ ਹੀ ਭੋਜਨ ਨਾਲ ਚੱਲ ਰਿਹਾ। ਤੂੰ ਮਾਇਆ ਮੰਗ ਰਿਹਾ, ਦੂਸਰੇ ਨੂੰ ਮਾਇਆ ਦੀ ਲੋੜ ਹੈ। ਸੋ ਕਰਮ 'ਚ ਧਰਮ ਦਿਸਣਾ ਸੀ ਨਹੀਂ। ਸੋ ਇਹ ਪਾਪ ਪੁੰਨ ਛੱਡ ਕੇ ਕਹਿੰਦੇ ਮੁਰਗੀ ਫਾਰਮ ਜੀ ਇਹ ਬਹੁਤ ਕਸਾਈ ਹੈ। ਨਹੀਂ, ਇਹ ਜਦੋਂ ਕਹਿੰਦੇ ਨੌਕਾ ਡੁੱਬ ਗਈ ਉਦੋਂ ਆਓਗੇ।
ਸੋ ਭੁੱਖੇ ਨੂੰ ਆਂਹਦੇ ਉਦੋਂ ਸਮੁੰਦਰ ਆਏਗਾ, ਪਿਆਸੇ ਨੂੰ ਜਦੋਂ ਮਰ ਗਿਆ। ਨਹੀਂ, ਇਹ ਜਿਉਂਦੇ ਜੀ ਗਤੀ, ਇਹ ਜਿਉਂਦੇ ਜੀ ਮਿਲਣਾ ਹੈ, ਗਤੀ ਕਰਾਣੀ ਹੈ। ਮੁਕਤ ਜੁਗਤ ਭੁਗਤ ਸਭ ਕੁਝ ਗੁਰੂ ਕੋਲ ਹੈ। ਸੋ ਗੁਰੂ ਦੀ ਮੱਤ ਧਾਰਨੀ ਪਏਗੀ। ਇਹ ਮਨ ਦੀਆਂ ਚਿੱਤਵੀਆਂ ਨੂੰ ਰੋਕਣਾ ਪਏਗਾ ਹੌਲੀ ਹੌਲੀ। ਜਦੋਂ ਪਤਾ ਲੱਗ ਜਾਏ ਨਾ ਇੱਥੇ ਪਹੁੰਚਣਾ ਹੈ, ਪਹੁੰਚ ਜਾਵਾਂਗੇ, ਸਾਧਨ ਜਿਹੜਾ ਮਰਜ਼ੀ ਹੈ। ਜਦੋਂ ਪਤਾ ਹੀ ਨਹੀਂ ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ, ਨਹੀਂ ਪਹੁੰਚਾਂਗੇ। ਸੋ ਗੁਰੂ ਕੋਲ ਖਜ਼ਾਨੇ ਹਨ। ਤੂੰ ਧੁਨਾਂ ਨਾਲ ਜੁੜ ਗਿਆ, ਸ਼ਬਦ ਨਾਲ ਨਹੀਂ ਜੁੜਿਆ। ਸ਼ਬਦ ਬਹੁਤ ਵੱਡਾ ਹਥਿਆਰ ਹੈ, ਇਹਦੇ ਅੱਗੇ ਕੋਈ ਖੜ੍ਹ ਨਹੀਂ ਸਕਦਾ। ਠੀਕ ਹੈ, ਜਿਨ੍ਹਾਂ ਸਰਕਾਰ ਚਲਾਣੀ ਉਹਨਾਂ ਨੂੰ ਹਥਿਆਰਾਂ ਦੀ ਲੋੜ ਹੈ। ਸੋ ਅੱਜ ਦੀ ਗੱਲ ਕਰਨੀ ਪਏਗੀ, ਅੱਜ 'ਚ ਜੀਣਾ ਪਏਗਾ। ਜਦੋਂ ਵਰਤਮਾਨ ਨੂੰ ਸੰਭਾਲਾਂਗੇ, ਭਵਿੱਖ ਸੋਹਣਾ ਬਣ ਕੇ ਆਏਗਾ। ਤੂੰ ਜਾਂ ਤਾਂ ਮਨ 'ਚ ਪਿਛਲੀਆਂ ਯਾਦਾਂ ਚੱਲ ਰਹੀਆਂ ਹਨ, ਭੂਤਕਾਲ ਦੀਆਂ, ਜਾਂ ਭਵਿੱਖ ਦੀਆਂ ਚੱਲਦੀਆਂ ਆਉਣ ਵਾਲੀਆਂ, ਮੇਰਾ ਕੀ ਬਣੇਗਾ, ਇਹ ਮੈਂ ਮੇਰੀ ਛੱਡ ਕੇ ਅੱਗੇ ਹੈ ਚੌਥਾ ਪਦ, ਤੁਰੀਆ ਅਵਸਥਾ। ਇਹ ਪਰਮੇਸ਼ਰ ਨਾਲ, ਪਰਮਾਤਮਾ ਆਤਮਾ ਨਾਲ ਮਿਲਣਾ ਹੈ। ਅੰਦਰ ਹੈ ਸਾਰੇ ਖਜ਼ਾਨੇ ਸੂਖਮ, ਬਹੁਤ ਤਾਕਤ ਹੈ। ਮਨ ਕੀ ਹੈ? ਮਨ ਸਾਡਾ ਤਾਕਤ ਹੈ, ਵਾਈਬ੍ਰੇਸ਼ਨ ਹੈ, ਹਵਾ ਹੈ। ਇੱਕ ਜੜ ਹੈ, 40 ਫਲ ਹਨ ਲੱਗੇ ਪਿਉਂਦ ਕਰਕੇ। ਹਵਾ 'ਚ ਹੀ ਹਨ ਸਾਰੀਆਂ ਸ਼ਕਤੀਆਂ। ਤੇਲ ਦੀਵੇ 'ਚ ਬਲਦਾ ਰਿਹਾ, ਕਿੱਧਰ ਗਿਆ ਲੱਭ ਲਓ, ਐਸਾ ਹੈ। ਸੋ ਇਹ ਪਿੱਛੇ ਤੱਕ ਜਾਣਾ ਪਏਗਾ, ਜੜ ਤੱਕ। ਜੜ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਥੱਲੇ ਉਹਨਾਂ ਦੀਆਂ ਜੜ੍ਹਾਂ 'ਚ ਬਹਿਣਾ ਪਏਗਾ, ਉਹਨਾਂ ਦੇ ਸਿਧਾਂਤ ਲਾਗੂ ਕਰਨੇ ਪੈਣਗੇ, ਸਿੱਖੀ ਧਾਰਨੀ ਪਏਗੀ। ਸਿੱਖ ਆਮ ਹੀ ਹਨ, ਬਾਹਰੋਂ ਸਿੱਖ ਬਣ ਗਿਆ ਨਹੀਂ। ਸੋ ਸਿੱਖੀ ਵਿਚਾਰਨੀ ਪਏਗੀ, ਗੁਰਮੁਖ ਬਣਨਾ ਪਏਗਾ। ਵਿਰਲੇ ਹਨ ਜੀ, ਨਹੀਂ ਤੇ ਅਸੀਂ ਬਿਨ ਪਾਣੀ ਤੋਂ ਹੀ ਡੁੱਬ ਰਹੇ ਹਾਂ ਜੀ। ਖੁੱਡ ਕੁੱਟਿਆ, ਸੱਪ ਲੰਘ ਗਿਆ, ਨਹੀਂ ਮਰਨਾ। ਸੋ ਮੈਦਾਨ 'ਚ ਖੇਡਣਾ ਪਏਗਾ, ਹਾਰ ਜਿੱਤ ਬਣੀ ਹੈ। ਤੂੰ ਚੌਕੇ ਛੱਕੇ ਲਾ, ਪਰੇਸ਼ਾਨ ਨਾ ਹੋ, ਜਿੱਤ ਪ੍ਰਾਪਤ ਹੋਏਗੀ। ਇੱਕ ਪਾਸੇ ਧਿਆਨ ਨੂੰ ਰੱਖਣਾ ਪਏਗਾ, ਧਿਆਨ ਹੀ ਸ਼ਕਤੀ ਹੈ। ਧਿਆਨ ਨਾਲ ਕੰਮ ਕੀਤਾ, ਸਬਜ਼ੀ ਬਣਾਈ, ਪ੍ਰਸ਼ਾਦਾ ਪਕਾਇਆ, ਵਾਹਿਗੁਰੂ ਵਾਹਿਗੁਰੂ ਬੋਲ ਕੇ ਆਨੰਦ ਆਏਗਾ। ਉਹ ਧਿਆਨ ਨਾਲ ਕੰਮ ਕਰਨਾ ਪਏਗਾ। ਸੋ ਸਾਰਾ ਧਿਆਨ ਕਾਬੂ ਕਰਨਾ ਪਏਗਾ। ਸੋ ਧਿਆਨ ਹੀ ਸ਼ਕਤੀ ਹੈ ਜੀ।
ਧੁਨ ਚੇਲਾ ਹੈ, ਸ਼ਬਦ ਗੁਰੂ ਹੈ। ਇਹਦਾ ਲੜ ਫੜੇਗਾ ਤੂੰ, ਪਾਰ ਉਤਾਰੇ ਹੋ ਜਾਣਗੇ ਜੀ। ਜਿਹੜਾ ਇਹ ਜਹਾਜ਼ ਤੇ ਚੜ੍ਹੇਗਾ, ਪਾਰ ਹੋ ਜਾਏਗਾ। ਸ਼ਬਦਾਂ 'ਚ ਬਹੁਤ ਤਾਕਤ ਹੈ। ਮੈਂ ਸੁਣ ਰਿਹਾ, ਮੇਰੇ ਕੰਨ ਸਰਵਣ ਕਰ ਰਹੇ ਹਨ, ਦਸਵੇਂ ਦਰਬਾਰ 'ਚ ਜਾਰੀ ਹੈ। ਨੈਗੇਟਿਵ, ਇਹ ਚੜ੍ਹਦੀ ਕਲਾ ਵਾਲੀ ਸੋਚ ਰੱਖਣੀ ਪਏਗੀ, ਸਕਾਰਾਤਮਕ ਸੋਚ। ਨਕਾਰਾਤਮਕ ਸੋਚ ਤੈਨੂੰ ਡੋਬ ਦੇਗੀ। ਹਮੇਸ਼ਾ ਤੂੰ ਚਾਰਜ ਰਹਿਣਾ ਹੈ, ਰਸਤਾ ਬਦਲਣਾ ਪਏਗਾ। ਇਹ ਪੰਜ ਬਾਣੀਆਂ ਕਰੀ ਜਾ ਪਾਠ ਨਹੀਂ, ਇੱਕ ਵਾਰੀ ਸਮਝਣੀ ਹੈ ਗੱਲ, ਸਮਝ ਗਈ ਠੀਕ ਹੈ, ਅੱਗੇ ਤੂੰ ਵਧ, ਅੱਗੇ ਵਧ। ਕਹਿੰਦੇ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਜਿਨ੍ਹਾਂ ਸੇਵਾ ਨਹੀਂ ਕੀਤੀ, ਕਹਿੰਦੇ ਇਹ ਵਸਦੇ ਰਹਿਣ। ਜਿਨ੍ਹਾਂ ਨੇ ਬਹੁਤ ਸੇਵਾ ਕੀਤੀ, ਮਰਦਾਨਾ ਜੀ ਨਾਲ ਸੀ, ਕਹਿੰਦੇ ਉੱਜੜ, ਜਿੱਥੇ ਵੀ ਜਾਣਗੇ ਤਾਂ ਸੁਹੇਲੇ ਹੋਣਗੇ। ਸੋ ਇਉਂ ਕਹਿ ਨਾਨਕ ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਣ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦਾਈ ਦਾਇਆ ਖੇਲੈ ਸਭ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਧੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਹੋਰ ਕੇਤੀ ਛੁੱਟੀ ਨਾਲ। ਸੋ ਇਹ ਪਵਨ ਗੁਰੂ ਹੈ, ਧਰਤੀ ਮਾਤਾ ਹੈ, ਸੋ ਪਾਣੀ ਪਿਤਾ ਹੈ, ਜੋ ਸਾਰਿਆਂ ਨੂੰ ਹਰਾ ਭਰਾ ਕਰਨ ਵਾਲਾ ਹੈ ਜੀ। ਅਸੀਂ ਪਾਣੀ, ਧਰਤੀ, ਹਵਾ ਪ੍ਰਦੂਸ਼ਣ ਕਰਤਾ, ਕੀਮਤ ਚੁਕਾਵਾਂਗੇ, ਸੋ ਅੱਗੇ ਵਧਾਂਗੇ। ਸੋ ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ, ਮਿਹਨਤ ਕਰਨੀ ਪਏਗੀ। ਇਹ ਕੋਈ ਸਿੱਖਿਆ ਨਹੀਂ ਦਿੰਦਾ ਜੀ। ਨੌਕਰੀ, ਮਾਇਆ ਨੂੰ ਮਾਲਕ ਬਣਾ ਲਿਆ ਸੀ, ਨੌਕਰ ਬਣ ਗਏ। ਨਹੀਂ, ਬਾਜੀ ਜਿੱਤੀ ਜਾਣੀ। ਠੀਕ ਹੈ, ਤੂੰ ਮਿਹਨਤ ਕਰ, ਆਪੇ ਮਾਇਆ ਪਿੱਛੇ ਪਿੱਛੇ ਤੇਰੀ ਆਏਗੀ। ਜੋ ਅੱਖਾਂ ਨਾਲ ਵੇਖ ਰਿਹਾ ਹੈ ਪਰਮੇਸ਼ਰ ਦੀ 84, 85, 86 ਲੱਖ ਇਹ ਮਾਇਆ ਹੈ ਸਾਰੀ ਜੀ, ਬਹੁਤ ਚਮਕ ਦਮਕ ਹੈ ਜੀ। ਸੋ ਪਰਮੇਸ਼ਰ ਕਹਿੰਦਾ, ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ, ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ, ਕੰਟਰੋਲ ਰੂਮ ਵਿਖਾ ਦਿੰਦਾ ਹੈ। ਉਹ ਕਹਿੰਦਾ, ਮੈਂ ਕੁਛ ਵੀ ਨਹੀਂ ਗਲਤ ਕਰਦਾ ਜੀ। ਗੁਰੂ ਤੋਂ ਬਿਨਾਂ ਅੰਧੇ ਹਾਂ, ਸੱਜੇ ਜਾਣਾ, ਖੱਬੇ ਜਾਣਾ, ਕਿੰਨਾ ਚਿਰ ਕੋਈ ਦੱਸੇਗਾ ਜੀ। ਆਪਣੇ ਆਪ ਨੂੰ ਦੋਸਤ ਬਣਾ, ਸਾਰੀ ਸਿੱਖਿਆ ਮੇਰੇ ਵਾਸਤੇ ਹੈ ਜੀ। ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ।